ਫਾਈਨਲੀ ਹੁਣ ਸਾਰੇ ਜਾਣੇ ਆ ਗਏ ਆ ਆਪਣੀ ਆਪਣੀ ਜਗ੍ਹਾ ਤੇ। ਮੈਂ ਰਹਿ ਗਈ, ਮੈਂ ਸ਼ੇਅਰ ਕਰ। ਹਾਂਜੀ, ਹੋ ਗਈ ਆ ਹੁਣ ਸਵੇਰ ਤੇ ਮੰਮੀ ਜੀ ਰੋਟੀ ਪਾਣੀ ਛਕ ਕੇ ਹੁਣ ਪਾਣੀ ਪੀਂਦੇ ਹੋਏ।
ਗਲਾਸ ਐਦਾਂ ਫੜਿਆ ਕਦੇ ਚਾਹ ਪੀ ਲਈ ਹੁਣ।
ਸਹੀ ਹੈ, ਸਹੀ ਹੈ। ਹਾਂਜੀ ਹਾਂਜੀ, ਡੈਡੀ ਜੀ ਵੀ ਉੱਧਰ ਖੜੇ ਹੋਏ। ਡੈਡੀ ਜੀ ਅੱਜ ਸਿਹਤ ਠੀਕ ਨਹੀਂ ਹੈਗੀ। ਤੇ ਹੁਣ ਅਸੀਂ ਬਹਿ ਗਏ ਰੋਟੀ ਪਾਣੀ ਛਕ ਕੇ ਤੇ ਅਸੀਂ ਫਿਰ ਜਾਣਾ ਆ ਬਾਰਾਂ ਵਜੇ ਪਾਰਟੀ ਤੇ। ਪਾਰਟੀ ਆ ਅੱਜ ਤੇ ਫਿਰ ਉੱਥੇ ਜਾਣਾ ਹੈ ਅਸੀਂ ਬਾਰਾਂ ਕੁ ਵਜੇ। ਤੇ ਹੁਣ ਅਸੀਂ ਧੋ ਲਈਏ ਭਾਂਡੇ ਮੰਮੀ ਜੀ। ਹੋਰ ਮੰਮੀ ਦਾ ਬਸ ਕੰਮ ਹੋਣਾ ਚਾਹੀਦਾ, ਹੋਰ ਕੁਛ ਨਹੀਂ, ਹੋਰ ਜੋ ਮਰਜ਼ੀ ਕਰੋ।
ਸਾਡਾ ਰੋਟੀ ਦਾ ਅਸੀਂ ਮਿਲ ਲਿਆ, ਹੁਣ ਵਿਹਲੇ।
ਹਾਂ, ਹੁਣ ਅਸੀਂ ਭਾਂਡੇ ਧੋ ਕੇ ਫਿਰ ਤਿਆਰ ਹੋ ਕੇ ਫਿਰ ਜਾਣਾ। ਹਾਂਜੀ, ਹੁਣ ਅਸੀਂ ਹੋ ਗਏ ਤਿਆਰ, ਹੁਣ ਅਸੀਂ ਚੱਲੇ ਪਾਰਟੀ ਤੇ। ਤੇ ਅਸੀਂ ਲੇਟ ਹੋ ਗਏ because ਅਸੀਂ ਨਾਰੀਅਲ ਫੋੜਨ ਲੱਗ ਪਏ। ਨਾਰੀਅਲ ਫੁੱਟਦਾ ਹੀ ਨਹੀਂ ਸੀ। ਡੈਡੀ ਜੀ ਠੀਕ ਨਹੀਂ, ਉਹ ਫਿਰ ਨਾਰੀਅਲ ਪਾਣੀ ਪੀਣਾ ਸੀ ਤੇ ਉਹ ਲੈ ਕੇ ਆਏ ਸੀ। ਅਸੀਂ ਜਿਉਂ ਲੱਗੇ ਤੋੜਨ, ਠੋਕ ਠੋਕ ਠੋਕ, ਫਿਰ ਟਾਈਮ ਲੱਗ ਗਿਆ ਤੇ ਹੁਣ ਲੇਟ ਹੋ ਗਏ। ਸਾਰੇ ਪਹੁੰਚੇ ਹੋ, ਅਸੀਂ ਲੇਟ ਹੋ ਗਏ। ਚਲੋ ਹੁਣ ਚੱਲਦੇ, ਅਸੀਂ ਪਹੁੰਚਦੇ ਹਾਂ। ਹਾਂਜੀ, ਹੁਣ ਅਸੀਂ ਪਹੁੰਚ ਗਏ ਹਾਂ। ਜਸ਼ਿਕਾ ਜੀ ਵੀ ਆ, ਗਿੰਨੀ ਇੱਧਰ, ਮੰਮੀ ਤੇ ਆਂਟੀ ਉੱਧਰ ਗਏ ਹੋ ਆ, ਗਿੰਨੀ ਦੇ ਮੰਮਾ। ਹੋਰ ਸੁਣਾਓ, ਕਿੱਦਾਂ ਪਾਰਟੀ? ਹਾਂ, ਹੁਣ ਅਸੀਂ ਰੁਚਿਕਾ ਤੇ ਸਾਨੀਆ ਦਾ ਵੇਟ ਕਰ ਰਹੇ ਹਾਂ। ਜਦੋਂ ਆਓਗੇ ਫਿਰ ਅਸੀਂ ਸ਼ੁਰੂ ਕਰਾਂਗੇ ਪਾਰਟੀ ਆਪਣੀ। ਲੋ ਜੀ, ਮੰਮੀ ਜੀ, ਆਂਟੀ ਜੀ ਬੈਠੇ ਆ। ਹੈਲੋ ਆਂਟੀ ਜੀ। ਇੱਧਰ ਹੀ ਹੀ।
ਅਸਲਾ
ਇਹ ਸੀਰੀਅਸ ਹੈ। ਹਲੇ ਤੱਕ ਉਹ ਆਈਆਂ ਨਹੀਂ, ਪਤਾ ਨਹੀਂ ਕਦੋਂ ਆਣਾ। ਵੇਟ ਕਰਦੇ ਆ, ਬਾਹਰ ਦੇਖੀ ਜਾਂਦੇ ਆ। ਲੋ ਜੀ, ਇੱਧਰ ਸਾਨੀਆ ਤੇ ਰੁਚਿਕਾ ਬਲਗੀ ਜੀ ਵੀ ਆ ਗਏ ਆ ਤੇ ਹੁਣ ਅਸੀਂ ਸ਼ੁਰੂ ਕਰਾਂਗੇ। ਇੱਧਰ ਆ ਬੈਠੇ ਆ। ਚਲੋ ਹੁਣ ਅਸੀਂ ਸ਼ੁਰੂ ਕਰਦੇ ਆ, ਕੇਕ ਕੱਟਦੇ ਆ ਪਹਿਲਾਂ।
ਸਾਡੀ ਫੋਟੋ ਤੁਹਾਡੀ ਹੈ।
ਲਓ ਜੀ, ਡੱਬਾ ਖੋਲਿਆ ਜਾ ਰਿਹਾ ਆ। ਲੱਗੀ ਆ, ਇਹ ਤਾਂ ਕਾਲੀ ਪਾਈ ਆ। ਇੱਧਰ ਆਂਟੀ ਜੀ ਖਿਲੇ ਹੋਏ ਆ।
ਵਾਓ,
ਨੋ ਬਾਰਾਂ ਕੇ।
ਬਾਰਾਂ ਪੁਆਇੰਟ ਦੋ ਕੇ ਹੋ ਗਏ ਆ।
ਹਾਂ, ਅਸੀਂ ਬਾਰਾਂ ਕੇ ਲਿਖਾਤਾ। ਚਲੋ ਧਿਆਨ ਨਾਲ, ਧਿਆਨ ਨਾਲ।
ਬਾਰਾਂ ਕੇ ਦਿਖਾ ਕੇ ਲਿਆਣਾ ਆਂਟੀ। Instagram ਦਾ ਲੋਗੋ ਕਿੱਥੇ ਆ?
ਹਾਂ, ਮਿਲਿਆ ਹੀ ਨਹੀਂ।
Instagram ਦਾ ਲੋਗੋ ਲਵਾਉਣਾ ਸੀ ਨਾਲ।
ਕੋਈ ਨਹੀਂ, ਹੁਣ ਪਤਾ ਲੱਗ ਗਿਆ Instagram ਤੇ ਬਾਰਾਂ ਕੇ ਹੋ ਗਏ ਆ, ਉਹਦੀ ਪਾਰਟੀ ਆ।
ਮੰਮੀ ਬਸ ਇੱਕ, ਦੋ, ਤਿੰਨ, ਚਾਰ, ਪੰਜ, ਛੇ ਲੱਗ ਗਈਆਂ। ਇੱਕ ਘੰਟਾ ਤਾਂ ਲੱਗ ਗਿਆ।
ਗੱਭੇ ਵਾਲੀ ਲੱਗ।
ਆਹ ਲੋਹੇ ਜਿਹੇ ਤੇ ਰੱਖ ਲਓ।
ਮੇਰਾ ਹੀ ਕੰਮ
ਕਿੱਥੇ ਰੱਖਾਂ ਆਂਟੀ? ਉੱਥੇ ਰੱਖ ਦੇ।
ਉੱਥੇ ਰੱਖ ਦੇ।
ਇਹ ਦੇਖ
Happy twelve K.
ਤਾੜੀਆਂ ਹੀ ਮਾਰ ਦੋ, ਖੜੀਆਂ ਆ।
ਉਹ ਵੀ ਆਪੇ ਮਾਰਨੀਆਂ ਪੈਣੀਆਂ।
ਯਾਰ, ਇਹ ਫੋਨ ਕਿਹਦਾ ਨੋਟੀਫਿਕੇਸ਼ਨ ਬੜੀ ਆਉਂਦੀ।
ਹਾਂ, ਹੁਣ ਸਹੀ ਹੈ।
ਆਹ ਸਹੀ ਆ।
ਜਾਂ ਪਲੇਟ ਚ ਪਾ ਲਓ ਇੱਕ ਚ ਹੀ ਥੋੜਾ ਜਿਹਾ, ਉਹ 'ਚ ਪਾ ਕੇ ਖਿਲਾ ਲਓ।
ਹਾਂ, ਪਹਿਲਾਂ ਪਲੇਟ 'ਚ ਪਾ ਲਿਆ ਕਰ। ਅੰਮਾ, ਪਲੇਟ 'ਚ ਪਾ ਦੋ।
ਇੱਕ ਪਲੇਟ ਚ ਪਾ ਲਓ, ਇੱਕ ਪਲੇਟ 'ਚ ਪਾ ਕੇ ਖਿਲਾ ਲਓ।
ਪਲੇਟ 'ਚ ਪਾ ਦੋ।
ਇਹ ਕੀ ਕਰਦੇ ਆਂਟੀ?
ਉੱਚਾ ਰਹੂਗਾ ਸਾਰਾ, ਨਹੀਂ ਤਾਂ ਪੁੱਠਾ ਹੋ ਜਾਣਾ।
ਇਹ ਹਾਰਡ ਕਿੰਨਾ ਆ ਇਹ?
ਫਰਿੱਜ ਚੋਂ ਕੱਢਿਆ।
ਸਵਾਦ ਹੈ, ਸਵਾਦ ਆ ਗਿਆ।
ਤੁਸੀਂ ਸਵਾਦ ਦੇਖ ਵੀ ਲਿਆ।
ਕਰੀਮ ਕਰੀਮ ਕਰੀਮ।
ਆਂਟੀ ਕਹਿੰਦੀ ਸਵਾਦ ਆ,
ਆ ਨੱਕ ਤੇ
ਆ ਲਓ,
ਸਵਾਦ ਦੇਖ ਲਿਆ।
ਲਾ ਲਓ, ਆ ਲਾ ਲਓ।
ਮੈਂ ਲਾਇਆ, ਮੈਂ
ਆਂਟੀ ਵੀ ਲਾ
ਮੈਂ ਲਾਇਆ।
ਮਤਲਬ ਮੈਂ ਹੀ ਖਾ ਜਾਣਾ ਸਾਰਾ।
ਗੁਰਲੀਨ ਦਾ ਤੂੰ ਹੀ ਨਹੀਂ ਆਇਆ।
ਮੈਂ ਲੰਬੀ ਆ ਨਾ।
ਮੈਂ ਖਾਂਦੀ ਖਾਂਦੀ ਲਵੇੜੀ ਜਾਂਦੀ ਹੁੰਦੀ। ਹੂੰ।
ਚੰਗਾ ਮੇਰਾ ਕੰਮ ਤਾਂ।
Thank you, thank you. ਹਾਂ, ਸਬਸਕ੍ਰਾਈਬ ਵੀ ਵਧਾਓ
ਥੋੜਾ ਹੋਣਾ ਕਿ ਜ਼ਿਆਦਾ?
ਥੋੜਾ। ਚਲੋ, thank you.
Aunty ਦਾ ਪੂਰਾ ਜ਼ੋਰ ਲੱਗ।
ਲੋ ਜੀ, ਬਾਰਾਂ ਕੇ ਖਾਣ ਲੱਗੇ ਅਸੀਂ ਹੁਣ, ਖਾ
ਬਾਰਾਂ ਕੇ ਵਾਲਾ ਬਿਸਕਿਟ ਖਾਣ।
ਟਵੈਲਵ ਕੀ ਇਹਦੇ ਬਣੇ ਆ, ਜ਼ੋਰ ਮੇਰਾ ਲਵਾਤਾ ਸਾਰਾ।
ਲਈਏ। ਇੱਧਰ ਕੇਕ ਬੜਾ ਸਖਤ ਹੈ, ਆਂਟੀ ਜੀ ਬੜੇ ਨਰਮ ਹੈ।
ਬਾਰਾਂ ਪੁਆਇੰਟ ਦੋ ਕੇ ਦਾ ਜ਼ੋਰ ਆ ਇਹ।
ਹੂੰ। ਕੇਕ ਕੱਟ ਹੋ ਰਿਹਾ ਹੈ ਬੜੀ ਮੁਸ਼ਕਿਲ ਨਾਲ।
ਕੇਕ ਆ ਕੇ ਪੱਥਰ ਲੈ ਕੇ ਆਈ ਆ ਮੈਂ।
ਹਾਂ,
ਹਰਜਿੰਦਰ, ਕੇਕ ਆ ਕਿ ਪੱਥਰ ਲੈ ਕੇ?
ਪਤਾ ਨਹੀਂ ਕੀ ਹੋ ਗਿਆ ਇਹਨੂੰ, ਫਰਿੱਜ ਚੋਂ ਕੱਢਿਆ ਉਹਨਾਂ ਨੂੰ ਤਾਂ ਹੋ ਗਿਆ ਹੋਣਾ।
ਹੋਰ ਸੁਣਾਓ ਜੀ?
ਜਦ ਐ ਲੱਖ ਦੇ ਬੱਚੇ ਹੋਰ ਪਾਸੇ ਰੱਖ।
ਤੇ ਕੇਕ ਕੱਟ ਹੋ ਗਿਆ। ਮੈਨੂੰ ਆਂਟੀ ਜੀ ਨੇ ਲਵੇੜਤਾ ਸੀ। ਤੇ ਇੱਧਰ ਸਾਨੀ ਭੈਣ, ਹੈਲੋ ਹਰਮਨ ਕਹਿਣਾ ਮਨ ਮੈਨੂੰ ਜੋਸ਼ਿਕਾ ਦੀ ਭੈਣ ਦਾ ਹਰਮਨ ਆ। ਤੇ ਇੱਧਰ ਲੋ ਜੀ ਪਲੇਟਾਂ ਲੈ ਆਂਦੀਆਂ। ਤੂੰ ਬਸ ਅੱਧੀ ਆਈ, ਅੱਧੀ ਆਂਦੀ ਤੂੰ। ਮੈਂ ਇੰਨੀ ਕੁ ਹੋ ਗਈ ਹਾਂ, ਮੈਂ ਫਿਰ ਐਦੀ ਰਹਿ ਜਾਂਦੀ ਆ।
ਇਸਤਰੀ ਟੂ ਕਰਨ ਦੇ ਵਿੱਚ ਸਿਰ ਕੱਟਾ ਨਹੀਂ ਹੁੰਦਾ ਮੈਂ ਉਹ।
ਹਾਂ ਹਾਂ, ਜਦੋਂ ਸਿਰ ਨਹੀਂ ਦੀਂਹਦਾ ਹੁੰਦਾ ਤੈਨੂੰ ਗਰਦਨ। ਹਾਂ ਜੀ, ਕੇਕ ਆ ਗਿਆ, ਸਾਰੇ ਖਾਂਦੇ ਹੋਏ। ਇੱਧਰ ਆਂਟੀ ਜੀ ਕੱਟਦੇ ਹੋਏ। ਇੱਧਰ ਆ ਲੱਗੀਆਂ ਹੋਈਆਂ ਫੋਨ ਤੇ। ਹੈਲੋ ਲੋ, ਇਹ ਕੀ? ਹਾਂ, ਇਹਦੀ ਕਿਆ ਲੋੜ ਸੀ ਦੱਸ? ਚੋਕਲੇਟਸ। Thank you. ਚਲੋ ਹੁਣ ਅਸੀਂ ਇਹਦਾ ਸ਼ੇਅਰ ਕਰਕੇ ਖਾ ਲੈਂਦੇ ਆ ਸਾਰੇ। ਓਕੇ, ਸਾਰੇ ਜਣੇ ਸ਼ੇਅਰ ਕਰਕੇ ਖਾਂਦੇ।
ਬੜਾ ਹੁੰਦਾ ਵੀ ਇਹਨਾਂ ਦੇ ਮਾੜੀ ਜਿਹੀ ਗੱਲ।
ਮੈਂ ਵੀ ਵਧੀਆ
ਤੇ ਪੁੱਤ ਗਲਤ ਨਹੀਂ ਕਰਨੀ।
ਨਹੀਂ ਨਹੀਂ, ਨਹੀਂ, ਨਿਆਣੇ ਨਾਈਸ ਆ, ਇਹ ਗਲਤੀ
ਯਾਰ, ਵੱਡੇ ਆ ਹੋ ਜਾਣਾ।
ਪਤਾ ਆ ਵੀ ਗਿਫਟ ਆਂਦੇ ਰਹਿਣੇ ਆ ਹੁਣ ਖੋਲਣ ਲਈ।
ਮੈਂ ਤਾਂ ਇਹ ਰਾਤ ਦੇਣੇ ਨੂੰ ਤੁਰਨ ਲੱਗੀ ਸੀ ਗੱਲ ਬੜੀਆਂ ਸ਼ਹਿਰ
ਹਾਂ, ਮੈਂ ਵੀ ਐਦੇ ਹੋ ਜਾਣਾ ਮੇਰੇ ਇਹਦੇ ਜਿੱਡੇ।
ਕਹਿੰਦੀ ਲੈ ਮੰਮੀ ਕੋਈ ਆਇਆ ਤਾਂ ਕੋਈ ਨਹੀਂ ਕਹਿੰਦੇ ਕਿੰਨੇ ਬਾਅਦ ਭਾਰ
ਓਹੋ, ਮੈਂ ਆਪਣੀ ਮੈਂ ਤਾਂ ਫਾਇਦਾ ਕੀ ਹੋਇਆ, ਹੋ ਗਿਆ ਹੋ ਗਿਆ ਫਾਇਦਾ।
ਇਹ ਵੀ ਏਦਾਂ ਨੇ।
ਉਹਦੀ ਆਵਾਜ਼ ਰੱਖੀ ਜਾਂਦੀ ਆ ਉਹ ਬੱਚਾ ਕਿਹੜਾ ਕੋਈ ਬਹਿ ਕੇ ਲੰਘ ਨਾ
ਵਾਹ, ਚਲੋ ਹੁਣ ਸਾਰੇ ਸ਼ੇਅਰ ਕਰਦੇ ਨੇ। ਚਲੋ ਚੱਕੋ ਸਾਰੇ ਜਣੇ, ਖਾਓ ਖਾਓ।
ਤੁਸੀਂ ਖਾਓ,
ਪਹਿਲਾਂ ਜਿਹਦਾ ਗਿਫਟ ਆ, ਪਹਿਲਾਂ ਜਿਹਦਾ ਗਿਫਟ ਆ।
ਚੱਕੋ ਯਾਰ ਤੁਸੀਂ ਗਿਫਟ, ਸਾਰਿਆਂ ਦੇ ਬਰਾਬਰ ਆ, ਹੱਕਦਾਰ ਸਾਰੇ ਆ।
ਇਹਨਾਂ ਨੇ ਉਹਨਾਂ ਨੇ ਪੈਸੇ ਨਹੀਂ ਪੈਸੇ ਨਹੀਂ ਭਾਈ ਨੂੰ ਹੈਗੀ ਤੇ ਮੁੜ ਕੇ ਉਹਦੇ ਗਿਫਟ ਗਿਫਟ ਹੀ ਲੈ ਲਈ। ਕਹਿੰਦੀ ਸਿਰਫ ਇਹਨਾਂ ਦੇ ਨਾਲ ਲੇਟ ਆਉਣ ਲੱਗੀ ਸੀ।
ਲੋ ਜੀ ਲੋ।
ਚੱਕ ਚੱਕ ਪੁੱਤ, ਲੈ ਕੋਈ ਨਹੀਂ ਤੇ ਚੋਕਲੇਟ ਮਿਲਦੀ ਤੈਨੂੰ ਹੈ ਦੱਸ।
ਅਸੀਂ ਕਾਕੇ
ਅਸੀਂ ਬੱਚੇ, ਅਸੀਂ ਕਿਤੇ ਬੱਚੇ ਹੁੰਦੇ ਆ।
ਲੋ ਜੀ, ਹੁਣ ਸਾਰੇ ਜਾਣੇ ਵੇਟ ਕਰ ਰਹੇ ਆ, ਹੌਲੀ ਹੌਲੀ ਸਾਰੇ ਆ ਰਹੇ ਆ ਕੈਮਰੇ 'ਚ। ਹੁਣ ਇੱਧਰ ਕੈਮਰਾ ਮਾਰੋ ਤਾਂ ਉੱਧਰ ਦੇਖਣ ਲੱਗੀ ਆ, ਫੇਰ ਕਹਿਣਾ ਮੈਂ ਆਂਦੀ ਨਹੀਂ। ਤੇ ਹੁਣ ਵੇਟ ਕਰ ਰਹੇ ਆ, ਜਦੋਂ ਸਾਡਾ ਆਰਡਰ ਆਊਗਾ ਫਿਰ ਅਸੀਂ ਪਾਰਟੀ ਕਰਾਂਗੇ। ਇੱਧਰ ਜੀ ਫੋਟੋਆਂ ਖਿੱਚ ਹੁੰਦੀਆਂ ਹੋਈਆਂ, ਆਪਣੇ ਚ ਰੁੱਝੇ ਹੋਏ ਆ। ਅਸੀਂ ਇੱਧਰ ਗੱਲਾਂ ਕਰਦੇ ਆ, ਸਾਡਾ ਆਰਡਰ ਆ ਗਿਆ ਪਰ ਖਾਂਦੇ ਹੈ ਨਹੀਂਗੇ। ਚਲੋ ਕਰੋ ਸ਼ੁਰੂ, ਆ ਜਾਓ ਆ ਜਾਓ।
ਬਿਜ਼ੀ ਬਿਜ਼ੀ ਹੋਏ ਹੋਏ। ਚਲੋ, ਉਧਰ ਗਾਣੇ ਲੱਗੇ ਹੋ ਜੀ। ਆਰਡਰ ਸਾਰੇ ਆ ਗਏ, ਪਰ ਉਧਰ ਉਹ ਨਹੀਂ ਆਏ, ਉਹ ਫੋਟੋਆਂ ਤੇ ਹੋਏ ਆ। ਤੇ ਲੋ ਜੀ, ਹੁਣ ਅਸੀਂ ਵੀ ਖਾਂਦੇ ਆ। ਸ਼ੁਰੂ ਕਰੀਏ, ਅਬ ਤੋਂ ਸ਼ੁਰੂ ਕਰੋ। ਉਹ ਦੰਦ ਦੁਖੀ ਜਾਂਦਾ, ਵਿਚਾਰੀ ਬਿਮਾਰ ਹੀ ਹੁੰਦੀ ਆ। ਫਿਰ ਤੂੰ ਵਹੀਂ ਬਿਮਾਰ ਹੁੰਦੀ ਆ। ਹਾਂ, ਮਾੜੀ ਜਿਹੀ ਦਾੜ ਦੁਖਦੀ। Sorry sorry. Finally ਹੁਣ ਸਾਰੇ ਜਾਣੇ ਆ ਗਏ ਆ ਆਪਣੀ ਆਪਣੀ ਜਗ੍ਹਾ ਤੇ। ਹੁਣ ਸਾਰੇ ਜਾਣੇ ਖਾ ਰਹੇ ਆ। ਇਹਦਾ ਫੋਟੋ ਖਿੱਚਣ ਚ ਰੁੱਝ ਗਏ ਸੀਗੇ ਤੇ ਆਂਟੀ ਕੀ ਪਾ ਕੇ ਦੇ ਰਹੇ ਆ ਸਾਰਿਆਂ ਨੂੰ। ਇੱਧਰ ਆ ਵੀ ਲੱਗ ਪਏ ਆ ਹੁਣ ਖਾਣ। ਲੋ ਜੀ, ਹੁਣ ਅਸੀਂ ਖਾ ਪੀ ਕੇ ਵਿਹਲੇ ਹੋ ਗਏ ਆ ਤੇ ਮੰਮੀ ਜੀ ਬੜੇ ਸਟਾਈਲ ਨਾਲ ਬਹਿ ਗਏ ਆ ਆਂਟੀ ਜੀ ਦੇ ਨਾਲ ਤੇ ਖੁਸ਼। ਇੱਧਰ ਕੋਕ ਪੀ ਜਾ ਰਹੇ ਆ। ਏਦਾਂ ਪੀਂਦੇ ਜਿੱਦਾਂ ਚਾਹ ਪੀਂਦੇ ਹੁੰਦੇ। ਹਾਂ, ਤੇ ਇੱਧਰ ਆ ਗੱਲਾਂ ਮਾਰ ਰਹੇ ਆ। ਇੱਧਰ ਇਹਨਾਂ ਨੇ ਵੀ ਖਾ ਲਿਆ ਪੀ ਲਿਆ ਆ। ਕੋਕ ਮੰਮੀ ਨੇ ਡਰ ਨਾਲ ਦੋ ਦੋ ਵਾਰ ਪਾ ਲਿਆ ਆ। ਸਾਰੇ ਇੰਜੋਏ ਕਰ ਰਹੇ ਆ, ਇੱਧਰ ਹੱਸ ਰਹੇ ਆ। ਹੁਣ ਅਸੀਂ ਫੋਟੋ ਖਿੱਚਣ ਲੱਗੀਆਂ। ਉਹ ਪੀਜ਼ਾ ਪੀਜ਼ਾ ਬਣਿਆ, ਪੀਜ਼ਾ ਬਣਿਆ। ਮੈਂ ਰਹਿ ਗਈ, ਮੈਂ ਸ਼ੇਅਰ ਕਰ ਲੈਣਾ। ਹਾਂ ਹਾਂ, ਜਗਾ ਲਾ ਜਗਾ ਲਾ। ਕਿੱਦਾਂ ਪੁੱਛਣ ਆਈ ਲੈ, ਤੂੰ ਤਾਂ ਉਹ ਜਗਾ ਲਾ ਪਈ, ਮੈਂ ਆਹੀ ਖਾਣਾ ਆ। ਓ ਚੋਕਲੇਟ। ਮੰਮੀ ਜੀ ਦੇਖਦੇ ਆ, ਅਸਲੀ ਤਾਂ ਨਹੀਂ। ਹਾਂ, ਚਲੋ ਚਲੋ, ਫੋਟੋ ਕਰਾ ਲਓ। ਹਾਂਜੀ, ਹੁਣ ਸਾਰੇ ਜਾਣੇ ਚੱਲੇ ਆ। ਬਾਏ ਬਾਏ ਸਾਰਿਆਂ ਨੂੰ, ਬਾਏ ਕਰ ਦੋ, ਬਾਏ। ਪਿਸਾ ਗਈ ਦੌੜੀ ਦੌੜੀ। ਫੋਨ ਆ ਗਿਆ ਜਸ਼ਕਾ ਦੇ ਘਰੋਂ। ਮੈਂ ਕਿਹਾ ਪਤਾ ਨਹੀਂ ਕੀ ਹੋ ਗਿਆ, ਮੈਂ ਕਿਹਾ ਪਤਾ ਨਹੀਂ ਕੀ ਹੋ ਗਿਆ।
ਆ ਗਏ।
ਆ ਗਏ ਆ। ਹਾਂਜੀ, ਹੁਣ ਅਸੀਂ ਆ ਗਏ ਘਰੇ ਤੇ ਹੁਣ ਅਸੀਂ ਚਾਕਲੇਟ ਸ਼ੇਕ ਲੈ ਕੇ ਆਏ ਤੇ ਉਹ ਪੀ ਰਹੇ ਆ। ਹੂੰ ਤੇ ਬਹੁਤ ਵਧੀਆ ਰਿਹਾ ਅੱਜ, ਬਹੁਤ ਇੰਜੋਏ ਕੀਤਾ ਸਾਰਿਆਂ ਨੇ, ਹਨਾ ਮੰਮੀ ਜੀ?
ਹਾਂਜੀ,
ਕਿੱਦਾਂ ਰਿਹਾ?
ਬਹੁਤ ਵਧੀਆ ਰਿਹਾ।
ਹਾਂ, ਤੇ ਸਾਰਿਆਂ ਨੇ ਬਹੁਤ ਇੰਜੋਏ ਕੀਤਾ। ਅਸੀਂ ਫਿਰ ਫੋਟੋਆਂ ਕਰਾ ਕੇ, ਖਿੱਚ ਕੇ, ਫਿਰ ਸਾਰੇ ਜਾਣੇ ਆ ਗਏ ਆਪਣੇ ਆਪਣੇ ਘਰਾਂ ਨੂੰ।
ਹਾਂਜੀ, ਹੁਣ ਹੋ ਗਈ ਹੈ ਸ਼ਾਮ ਤੇ ਅੱਜ ਅਸੀਂ ਸੈਰ ਤੇ ਨਹੀਂ ਜਾਣਾ ਸੀ ਕਿ ਅਸੀਂ ਅੱਜ ਗੁਰੂ ਘਰ ਜਾਣਾ ਆ। ਕਿੰਨੇ ਦਿਨ ਹੋ ਗਏ ਅਸੀਂ ਗਏ ਨਹੀਂ ਹੈਗੇ, ਤਾਂ ਕਰਕੇ ਹੁਣ ਅਸੀਂ ਚੱਲੇ ਹਾਂ। ਸੋ ਤੇ ਜਾਂਦੇ ਹਾਂ, ਫਿਰ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ।
ਘਾਤਾ। ਜੇ ਅਸਿਧੁਜ ਤਵ ਸਰਨੀ ਪਰੇ, ਤਿਨ ਕੇ ਦੁਸ਼ਟ ਦੁਖਿਤ ਭੈ ਮਰੇ।
ਹਾਂਜੀ, ਹੁਣ ਅਸੀਂ ਆ ਗਏ ਹਾਂ ਗੁਰਦੁਆਰਿਓਂ ਤੇ ਘਰੇ, ਤੇ ਹੁਣ ਅਸੀਂ ਪ੍ਰਸ਼ਾਦ ਫਿਰ ਵੰਡੀ ਦਾ ਜਿਹੜਾ ਉੱਦਾਂ ਮਿਲਦਾ ਹੁੰਦਾ ਹੈ ਸੈਰ ਕਰਦੇ ਹੋਏ, ਤੇ ਫਿਰ ਉਹਨਾਂ ਨੂੰ ਪ੍ਰਸ਼ਾਦ ਦੇਈਦਾ ਆ। ਸਾਰੇ ਇੰਤਜ਼ਾਰ 'ਚ ਹੁੰਦੇ ਆ, ਜਦ ਪਤਾ ਹੁੰਦਾ ਮੈਂ ਗੁਰੂ ਘਰ ਗਈ ਹਾਂ ਤੇ ਪ੍ਰਸ਼ਾਦ ਲੈ ਕੇ ਆਉਣਾ, ਤੇ ਸਾਰਿਆਂ ਨੇ ਕਹਿਣਾ ਵੀ ਅੱਜ ਪ੍ਰਸ਼ਾਦ ਨਹੀਂ ਦਿੱਤਾ। ਫਿਰ ਮੈਂ ਸਾਰਿਆਂ ਨੂੰ ਸ਼ੇਅਰ ਕਰਕੇ ਫਿਰ ਪ੍ਰਸ਼ਾਦ ਛਕੀਦਾ ਆ। ਤੇ ਹੁਣ ਅਸੀਂ ਦਿੰਦੇ ਹਾਂ, ਬਲਜੀਤ ਆਂਟੀ ਜੀ ਸੈਰ ਕਰ ਰਹੇ ਮੰਮੀ ਜੀ ਦੇ ਨਾਲ, ਫਿਰ ਉਹਨਾਂ ਨੂੰ ਦਿੰਦੇ ਹਾਂ। ਮੰਮੀ ਜੀ ਇਕੱਲੇ ਆ ਗਏ, ਬਲਜੀਤ ਆਂਟੀ ਜੀ ਚਲ ਗਏ। ਮੰਮੀ ਜੀ
ਥੱਕ ਕੇ ਕਰਦੇ ਘੁੰਮਦੇ ਸੀ।
ਅੱਛਾ ਅੱਛਾ।
ਮੈਂ ਕਿਹਾ ਹੁਣ ਚੱਲਦੇ ਆ।
ਹਮ, ਮੈਂ ਕਿਹਾ ਪ੍ਰਸ਼ਾਦ ਦਊਂਗੀ।
ਅੱਛਾ।
ਤੇ ਉਹ ਚਲ ਗਏ। ਚਲੋ ਕੋਈ ਨਾ, ਹਾਂ, ਜਿਨ੍ਹਾਂ ਦੇ ਭਾਗਾਂ ਦਾ ਕਹਿ ਨਹੀਂ ਸਕਦੇ ਹਨਾ,
ਤੂੰ ਅਸੀਂ ਕਿੰਨਾ ਗੇੜੇ ਲਾ ਲਏ ਅਸੀਂ ਦੋਹਾਂ ਜਾਣੀਆਂ ਨੇ।
ਜਿਹਦੇ ਭਾਗ ਦਾ ਹੁੰਦਾ ਉਹੀ ਛਕ ਸਕਦਾ, ਕਿਸਮਤ ਜਿਹਦੀ ਹੁੰਦੀ ਆ।
ਉਹੀ ਸ਼ਗਨ। ਹਾਂਜੀ।
ਪ੍ਰਸ਼ਾਦ ਤਾਂ ਕਿਸਮਤ ਵਾਲੇ ਦੇ ਲੇਖਾਂ 'ਚ ਹੁੰਦਾ ਆ। ਹਮ, ਹਾਂਜੀ ਹਾਂਜੀ, ਟੇਕ ਆਂਦਾ ਆ।
ਠੀਕ ਹੈ ਮੱਥਾ। ਹਮ
ਤੇ ਅੱਜ ਦਾ ਦਿਨ ਵਧੀਆ ਰਿਹਾ। ਹਮ, ਪਹਿਲਾਂ ਤਾਂ ਅਸੀਂ ਟੈਨ ਕੇ ਦੀ ਪਾਰਟੀ ਕਰਨੀ ਸੀਗੀ, ਤੇ ਟੈਨ ਕੇ ਜਦੋਂ ਹੋਏ ਸੀਗੇ ਉਦੋਂ ਮੰਮੀ ਜੀ ਬਿਮਾਰ ਹੋ ਗਏ ਸੀ, ਤਾਂ ਅਸੀਂ ਕਰ ਨਹੀਂ ਪਾਏ। ਤੇ ਹੁਣ ਜਦੋਂ ਕਰਨੀ ਸੀ ਉਦੋਂ ਟਵੈਲਵ ਹੋ ਗਏ ਸੀਗੇ ਸੰਡੇ ਨੂੰ।
ਹਮ
ਫਿਰ ਮੈਂ ਕਿਹਾ ਚਲੋ ਟਵੈਲਵ ਲਿਖਾ ਲੈਂਦੇ। ਪਹਿਲਾਂ ਤਾਂ ਕਹਿੰਦੀ ਟੈਨ ਲਿਖਾ ਲਓ, ਮੈਂ ਕਿਹਾ ਨਹੀਂ ਟਵੈਲਵ ਲਿਖਾ ਦਿੰਦੇ ਹੋ, ਕਿਉਂਕਿ ਟਵੈਲਵ ਹੋ ਗਏ ਤਾਂ ਟਵੈਲਵ ਦੀ ਹੀ ਦੇਣੀ ਪੈਣੀ ਆ। ਤੇ ਹੁਣ ਟਵੈਲਵ ਦੀ ਦਿੱਤੀ ਪਾਰਟੀ ਸਾਰਿਆਂ ਨੂੰ, ਸਾਰੇ ਬਹੁਤ ਖੁਸ਼ ਹੋਏ ਸੀਗੇ ਹਨਾ।
ਹਮ
ਮੰਮੀ ਮੰਮੀ ਜੀ ਸਭ ਤੋਂ ਜ਼ਿਆਦਾ ਖੁਸ਼ ਸੀ।
ਹਾਂਜੀ।
ਮੰਮੀ ਜੀ ਹੀ ਵੀਡੀਓਜ਼ ਬਣਾਉਂਦੇ ਹੁੰਦੇ ਆ।
ਮੈਂ ਕਿਹਾ ਮੇਰੀ ਬੱਚੀ ਐਨੀ ਮਿਹਨਤ ਕਰਦੀ ਆ, ਕਾਮਯਾਬੀ।
ਹਾਂ, ਮੰਮੀ ਜੀ ਵੀਡੀਓਜ਼ ਬਣਾਉਂਦੇ ਹੁੰਦੇ ਆ, ਜਿੱਦਾਂ ਹੋਵੇ ਲੋਕ ਵੀ ਇਹੀ ਬਣਵਾ ਦਿੰਦੇ ਆ ਮੇਰੇ ਤੋਂ, ਨਹੀਂ ਤਾਂ ਮੈਂ ਕਿੱਥੇ, ਮੈਂ ਬਹੁਤ ਕੰਜੂਸੀ ਕਰ ਲੈਂਦੀ ਹਾਂ। ਹਾਂ, ਕਹਿੰਦੇ ਨਾ ਮਾਂ ਬਾਪ ਸਾਥ ਦੇਣ ਤਾਂ ਹੀ ਸਭ ਕੁਛ ਹੋ ਸਕਦਾ ਹੈ।
ਨਹੀਂ।
ਜਦ ਤੱਕ ਸਾਥ ਹੈ ਤਾਂ ਹੀ ਹੈ ਨਾ ਬੰਦਾ ਹੁੰਦਾ ਸਕਸੈਸ। ਜਦ ਤੇ ਫੈਮਿਲੀ ਸਾਥ ਦਿੰਦੀ ਹੈ ਤਾਂ ਹੀ ਬੰਦਾ ਸਕਸੈਸ ਹੋ ਸਕਦਾ।
ਅੱਗੇ ਤੁਰਦਾ ਆ ਨਾ
ਹਾਂਜੀ, ਜਦੋਂ ਫੈਮਿਲੀ ਨਹੀਂ ਸਾਥ ਦੇ ਸਕਦੀ ਫੇਰ ਹੁੰਦਾ ਆ। ਬਟ ਮੇਰੀ ਫੈਮਿਲੀ ਬਹੁਤ ਸਪੋਰਟ ਵਾਲੀ ਆ, ਹਰੇਕ ਟਾਈਮ ਮੈਨੂੰ ਸਪੋਰਟ ਕਰਦੇ ਆ ਵੀ ਨਹੀਂ ਪੁੱਤ ਜੋ ਵੀ ਤੂੰ ਅੱਗੇ ਵੱਧਦੇ ਹੀ ਰਿਹਾ ਕਰ, ਪਿੱਛੇ ਨਾ ਹਟਿਆ ਕਰ।
ਬੱਚੇ। ਹਮ
ਹਾਂ, ਕਈਆਂ ਦੀ ਫੈਮਿਲੀ ਹੁੰਦੀ ਹੈ ਨਾ, ਨਹੀਂ ਇੱਦਾਂ ਕਰਦੇ, ਸਪੋਰਟ ਨਹੀਂ ਕਰਦੇ ਹੈਗੇ ਗਰਲਸ ਨੂੰ ਤਾਂ ਸਪੈਸ਼ਲੀ, ਬਟ ਕਰਨੀ ਚਾਹੀਦੀ ਆ, ਤਾਂ ਹੀ ਬੱਚਾ ਸਕਸੈਸ ਹੋਊਗਾ ਤੁਹਾਡਾ, ਤਾਂ ਹੀ ਤੁਹਾਡਾ ਨਾਂ ਰੋਸ਼ਨ ਕਰੂਗਾ ਜੇ ਤੁਸੀਂ ਆਪਣੇ ਬੱਚਿਆਂ ਨੂੰ ਸਪੋਰਟ ਕਰਾਂਗੇ।
ਮਿਲਣੀ ਅੱਜ।
ਅੱਜ ਖਿਚੜੀ ਬਣਾਈ ਹੋਈ ਆ ਕਿਉਂਕਿ ਡੈਡੀ ਜੀ ਠੀਕ ਨਹੀਂ ਆ।
ਹਾਂ।
ਉਧਰੋਂ ਆਂਟੀ ਜੀ ਆ ਗਏ ਆ, ਕੋਈ ਤਾਂ ਮਿਲਿਆ ਸਾਨੂੰ। ਇੱਧਰ ਦੇਖੋ, ਆਂਟੀ ਜੀ ਆ ਰਹੇ ਆ। ਘਾਹ ਫੂਸ ਬਹੁਤ ਹੋ ਗਿਆ ਆ ਹੁਣ ਆਲੇ ਦੁਆਲੇ।
ਬਰਸਾਤ ਮਹੀਨਾ ਹੈ, ਘਾਹ ਹੀ ਹੋਣਾ ਆ।
ਹਾਂ, ਬਰਸਾਤ। ਹਾਂ, ਅੱਜ ਭਾਬੀ ਜੀ ਵੀ ਨਹੀਂ ਨਿਕਲੇ ਹੈਗੇ। ਹਾਂ, ਇੱਧਰ ਇੱਧਰ ਭੂਰੋ ਆਂਦੀ ਹੋਈ, ਇਹਦਾ ਨਾਂ ਅਸੀਂ ਭੂਰੋ ਰੱਖਿਆ ਆ।
ਅਸੀਂ ਵੀ ਲੇਟ ਹੀ ਆਏ ਆ।
ਸਤਿ ਸ਼੍ਰੀ ਅਕਾਲ ਆਂਟੀ ਜੀ, ਲੋ ਪ੍ਰਸ਼ਾਦ ਲੈ ਲਓ ਤੁਹਾਡੇ ਭਾਗਾਂ ਦਾ,
ਲਓ ਜੀ, ਲਓ ਜੀ, ਲਿਆਓ ਜੀ ਪ੍ਰਸ਼ਾਦ।
ਤੁਹਾਡੇ ਭਾਗਾਂ ਦਾ ਸੀ।
ਹਾਂ, ਜਿਹਦੇ ਭਾਗਾਂ ਵਾਲੇ ਮਿਲ ਕੇ दाने दाने पर लिखा खाने वाले का नाम है ना।
ਹਾਂਜੀ ਹਾਂਜੀ ਹਾਂ ਹਾਂਜੀ।
हाँ, तू भी लेना ले।
ਇਹਨੂੰ ਵੀ ਪਾ ਪੁੱਤ।
ਲੈ ਆ ਲੈ, ਤੂੰ ਵੀ ਆ ਲੈ ਲੈ।
ਇਹਦਾ ਵੀ ਖਾਣੇ ਤੇਰੇ ਨਾਂ ਲਿਖਿਆ ਦਾਣੇ ਦਾ, ਖਾਣੇ ਵਾਲੇ ਦਾ ਨਾਂ ਕਿੱਦਾਂ?
दाने दाने पर लिखा खाने वाले का नाम।
ਖਾਣੇ ਵਾਲੇ ਦਾ ਨਾਮ।
ਸਹੀ ਗੱਲ ਹੈ।
ਆਂਟੀ ਜੀ ਇੰਤਜ਼ਾਰ ਚ ਹੁੰਦੇ ਹੋ, ਪ੍ਰਸ਼ਾਦ ਜਦ ਆਊਗਾ ਕਿ ਮੈਂ ਛਕੂੰਗੀ।